ਕਿਹੜਾ ਲੀਡਰ ਆ ਜਿਹੜਾ ਵਾਕਈ ਪੰਥਕ ਹੋ ਕੇ ਨਿਬੜ ਸਕਦਾ ਹੈ?
ਏਜੰਡੇ ਤੋਂ ਬਿਨਾਂ ਲੋਕ ਸਭਾ ਦੀ ਚੋਣ ਲੜੀ ਜਾਂਦੀ ਹੈ ਨਾ, ਮੁੱਦਿਆਂ ਤੋਂ ਬਿਨਾਂ ਲੜਾਈ ਛੇੜ ਲਈ ਅਕਾਲੀਆਂ ਨੇ। ਜਿਹੜਾ ਸਾਡੇ ਨਾਲ ਮੁੱਦਿਆਂ ਤੇ ਸਾਡਾ ਸਾਥ ਦੇਊ, ਅਸੀਂ ਉਹਦੇ ਨਾਲ ਗੱਠਜੋੜ ਕਰਾਂਗੇ। ਵੀ ਕਾਂਗਰਸ ਨਾਲ ਵੀ ਸਾਡਾ ਕਿਤੇ ਨਾ ਕਿਤੇ ਅਲਾਇੰਸ ਹੋ ਸਕਦਾ।
ਭਾਜਪਾ ਤੇ ਕੇਂਦਰੀ ਏਜੰਸੀਆਂ ਉਹ ਤੋੜਨਾ ਚਾਹੁੰਦੀਆਂ ਪਾਰਟੀ ਨੂੰ, ਇਸ ਕਰਕੇ ਉਹ ਉਹਨਾਂ ਦੀ ਬੋਲੀ ਬੋਲਦੇ ਆ।
ਇਹ ਸਾਰੇ ਭਟਕਾਊ ਯੰਤਰ ਨੇ। ਚਰਨਜੀਤ ਬਰਾੜ ਹੋਇਆ, ਇੱਕੋ ਦੂਜੇ ਪਾਸਿਓਂ ਕਿਹੜਾ ਹੈਗਾ ਉਹ ਬੰਟੀ ਰਮਾਣਾ, ਇਹ ਸਾਰੇ ਇੱਕ ਝੋਲਾ ਪਾਊ ਯੰਤਰ ਨੇ। ਅੰਮ੍ਰਿਤਪਾਲ ਨਾਲ ਕਿੰਨੇ ਬੰਦੇ ਸੀ ਤੇ ਸਰਬਜੋਤ ਨਾਲ ਕਿੰਨੇ ਕੁ ਬੰਦੇ ਸੀ? ਇੱਕ ਸੈਂਟੀਮੈਂਟ ਉਹਨਾਂ ਨੇ ਸਿੱਖਾਂ ਦਾ ਕੈਸ਼ ਕਰ ਲਿਆ। ਸੇਧ ਗੁਰਬਾਣੀ ਤੇ ਮਿਲੂ, ਪਰ ਇਹ ਦੁੱਖਾ ਵੀ 30-35 ਸਾਲ ਦਾ ਇਹ ਮੁਹਾਵਰਾ ਭੁੱਲ ਗਏ ਪੰਥ। ਗੁਰਬਾਣੀ ਦੀਆਂ ਤੁਕਾਂ ਭੁੱਲਣੀਆਂ, ਸਿਰਫ ਇੰਨੀਆਂ ਸ਼ਹੀਦਾਂ ਦੀ ਜਥੇਬੰਦੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ, ਚੌਥਾ ਸ਼ਬਦ ਨਹੀਂ ਇਹਨਾਂ ਨੂੰ ਆਉਂਦਾ।
ਜਦੋਂ ਰਾਹ ਤੋਂ ਭਟਕ ਜਾਂਦੇ ਆ ਤੇ ਜਾਂਦੇ ਵੀ ਸਾਰੇ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣੇ ਆ। ਇਹ ਵੀ ਕਹਿ ਦਿੰਦੇ ਆ ਕਿ ਸਾਡੇ ਤੋਂ ਗਲਤੀਆਂ ਜੇ ਹੋ ਗਈਆਂ ਇਤਿਹਾਸ ਦੇ ਅੰਦਰ, ਅਸੀਂ ਮਾਫੀ ਮੰਗਦੇ ਆ।
ਅਕਾਲ ਤਖਤ 'ਚ ਜਾਨ ਛੱਡੀ ਇਹਨਾਂ ਨੇ। ਅਕਾਲ ਤਖਤ ਨੇ ਕਿੰਨੀਆਂ ਗੱਲਾਂ ਕੀਤੀਆਂ ਨੇ, ਹੁਣ ਤੱਕ ਮੰਨੀ ਇਹਨਾਂ ਨੇ? ਅਕਾਲ ਤਖਤ ਨੇ ਕਿੰਨੇ ਸਾਲ ਹੋ ਗਏ ਇਹ ਕਹੇ ਨੂੰ ਵੀ ਜਥੇਦਾਰਾਂ ਦੀ ਨਿਯੁਕਤੀ ਤੇ ਹਟਾਉਣ ਦਾ ਕੋਈ ਫਾਰਮੂਲਾ ਤਾਂ ਤੈਅ ਕਰ ਲਓ। ਹੁਕਮ ਦਿੱਤਾ ਹੋਇਆ ਮੰਨ ਲਿਆ, ਆਪਣਾ ਚੈਨਲ ਖੋਲੋ, ਹੁਕਮ ਦਿੱਤਾ ਹੋਇਆ ਮੰਨ ਲਿਆ, ਉਹਨਾਂ ਤੋਂ ਮਾਫ ਕਰਾ ਲਿਆ ਸੌਦਾ ਸਾਧ, ਸੰਗਤ ਨੇ ਦਬਾਅ ਪਾ ਕੇ ਮੁੜ ਕੇ ਉਹ ਮਾਫੀ ਵਾਪਸ ਕਰਾਈ। ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਸਭ ਤੋਂ ਪਹਿਲਾਂ ਕਿਹਨੇ ਕੀਤੀ? ਬਾਦਲ ਦਲ ਨੇ 1999 ਵੇਲੇ। ਕੱਲਾ ਇਹ ਨਹੀਂ ਵੀ ਇਹ ਸੁਖਬੀਰ ਨੇ ਮਾਰਤਾ, ਸੁਖਬੀਰ ਨਾਲ ਇਹਨਾਂ ਦਾ ਕਿਸੇ ਦਾ ਕੀ ਰੌਲਾ ਸੀ? ਸਾਰੇ ਸਾਰੇ ਆ ਸਹਿਮਤੀ ਆ, ਹਰ ਇੱਕ ਗੱਲ ਤੇ ਸਹਿਮਤ ਰਿਹਾ।
ਕਿ ਜਿਹਨੂੰ ਪੁੱਛ ਲਈਏ ਨਾ ਜਲੰਧਰ ਇਕੱਠੇ ਹੋਏ ਆ, ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਿੱਧੀ ਟਿੱਪਣੀ ਨਹੀਂ ਕਰ ਰਿਹਾ, ਗੋਲ-ਮੋਲ ਗੱਲ ਹੋ ਰਹੀ ਹੈ।
ਨਹੀਂ, ਜੇ ਤਾਂ ਇਹਨਾਂ ਦੀ ਉਹਨਾਂ ਮੁੱਦਿਆਂ ਬਾਰੇ ਵੱਖਰੀ ਪੋਜੀਸ਼ਨ ਹੋਵੇ ਤਾਂ ਕਰਨਗੇ ਨਾ। ਅਸੀਂ ਰੀਜਨਲ ਪਾਰਟੀਆਂ ਇਕੱਠੀਆਂ ਕਰਨੀਆਂ ਸੀ। ਜਦੋਂ ਤੁਸੀਂ 10 ਸਾਲ ਜਿੰਨਾ ਉਹਨੇ ਰੀਜਨਲ ਪਾਰਟੀਆਂ ਨੂੰ ਮਾਰਿਆ, ਰਾਜਾਂ ਤੋਂ ਅਧਿਕਾਰ ਖੋਹੇ ਨੇ, ਕਿਸੇ ਗੱਲ ਬਾਰੇ ਤਾਂ ਬੋਲੇ ਨਹੀਂ ਵੀ ਅਸੀਂ 4 ਚੋਣਾਂ 'ਚ ਹਾਰ ਗਏ। ਬਿਲਕੁਲ ਹਾਰ ਗਏ। ਕਿਉਂ ਹਾਰ ਗਏ? ਕੀ ਸੁਖਬੀਰ ਕਰਕੇ ਹਾਰ ਗਏ? ਮਤੇ ਤੁਸੀਂ ਇਹ ਪਾਉਂਦੇ ਹੋ, ਗੱਲਾਂ ਇਹ ਕਰਦੇ ਹੋ ਵੀ ਸੁਖਬੀਰ ਜਿੱਡਾ ਮਿਹਨਤੀ ਕੋਈ ਨਹੀਂ, ਪ੍ਰਧਾਨ ਜੀ ਨੇ ਪੰਜਾਬ ਯਾਤਰਾ ਕੱਢੀ, ਪ੍ਰਧਾਨ ਜੀ ਸਾਰੇ ਹਲਕਿਆਂ ਦੇ ਵਿੱਚ ਗਏ, ਫਿਰ ਰੌਲਾ ਕੀ ਹੈ ਤੁਹਾਡਾ ਉਹਦੇ ਨਾਲ? ਰੌਲਾ ਹਰੇ ਤਾਂ ਤੁਸੀਂ ਲਾਈਨ ਕਰਕੇ ਹੋ ਵੀ ਕਾਂਗਰਸ ਨਾਲ ਕਦੇ ਸਮਝੌਤਾ ਨਹੀਂ ਕਰਨਾ। ਹੁਣ ਕਾਂਗਰਸ ਉਹ ਕਾਂਗਰਸ ਆ ਜਿਹੜੀ 84 ਵੇਲੇ ਦੀ ਸੀ। ਰਾਹੁਲ ਗਾਂਧੀ ਦਰਬਾਰ ਸਾਹਿਬ ਆਉਂਦਾ, ਮੱਥਾ ਟੇਕਦਾ, ਕੀ ਸਿਰਫ ਇਹ ਕਹਿ ਕੇ ਵੀ ਮੈਂ ਦਾਦੀ ਦੀ ਗਲਤੀ ਮੰਨਦਾ, ਇਹਦੇ ਨਾਲ ਗਲਤੀ ਮੰਨੀ ਜਾਊ? ਮਤਲਬ ਸਿੱਖਾਂ ਦਾ ਤਾਂ ਮਸ਼ਹੂਰ ਆ ਇਤਿਹਾਸ 'ਚ ਵੀ ਸ਼ਰਨ ਪਏ ਉਹ ਤਰ ਜਾਂਦਾ, ਜਿਹੜਾ ਆਵੇ ਮਾਫ ਕਰਨ ਦੇ ਤਾਂ ਇਤਿਹਾਸ ਵੱਡਾ ਵੱਡਿਆਂ ਨੂੰ ਮਾਫ ਕੀਤਾ, ਜੇ ਕੋਈ ਗਲਤੀ ਆ ਜੇ ਮੰਨ ਲੇ। ਮਹਾਰਾਜਾ ਰਣਜੀਤ ਸਿੰਘ ਵਰਗੇ ਵੀ ਥੰਮਲੇ ਨਾਲ ਬੰਨੇ ਸੀ, ਬਰਨਾਲਾ ਸਾਹਿਬ ਵੀ ਬੰਨੇ ਸੀ। ਬਿੱਟੂ ਇਹ ਕਹਿ ਰਿਹਾ ਵੀ ਉਹ ਮੇਰੇ ਤੇ ਦਬਾਅ ਪਾ ਰਿਹਾ ਸੀ ਵੀ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰੋ, ਕਿਉਂਕਿ ਉਹਨਾਂ ਨੇ ਪਹਿਲਾਂ ਸਿਰਜਿਆ ਹੋਇਆ ਇਤਿਹਾਸ, ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫੀ ਦਿੱਤੀ ਹੋਈ ਆ।
ਪੰਜਾਬ ਦੀ ਸਿਆਸਤ ਬੜੀ ਦਿਲਚਸਪ ਹੋ ਗਈ ਹੈ, ਕਿਉਂਕਿ ਖੇਤਰੀ ਪਾਰਟੀ ਦਾ ਦਾਅਵਾ ਕਰਨ ਵਾਲੀ ਇਕਲੌਤੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਖਿਲਾਰੇ ਬਹੁਤ ਵੱਡੇ ਨੇ। ਇਹ ਧੜੇਬੰਦੀ ਪਹਿਲੀ ਵਾਰੀ ਨਹੀਂ ਹੋਈ, ਇਤਿਹਾਸ ਭਰਿਆ ਪਿਆ। ਪਰ ਇਸ ਧੜੇਬੰਦੀ ਦੀ ਕਾਰਨ ਕੀ ਹੈ, ਇਸ ਦੇ ਪੜਚੋਲ ਕਰਨ ਦੇ ਉੱਤੇ ਗੱਲਬਾਤ ਅਸੀਂ ਕਰਾਂਗੇ। ਮੇਰੇ ਨਾਲ ਇਹਨਾਂ ਮਸਲਿਆਂ ਤੇ ਸਿਆਸੀ ਤੌਰ ਦੇ ਉੱਤੇ ਸੂਝ-ਬੂਝ ਨਾਲ ਆਪਣੀ ਟਿੱਪਣੀਆਂ ਕਰਦੇ ਨੇ ਮਾਲਵਿੰਦਰ ਸਿੰਘ ਮਾਲੀ ਜੀ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਮਾਲੀ ਸਾਹਿਬ, ਕੱਲ੍ਹ ਦੀਆਂ ਦੋ ਤਸਵੀਰਾਂ ਨੇ ਬੜੀ ਚਰਚਾ ਛੇੜੀ ਹੈ। ਇੰਨਾ ਸਰਕਾਰ ਦੇ ਉੱਤੇ ਫੋਕਸ ਨਹੀਂ ਰਿਹਾ ਲੋਕਾਂ ਦਾ ਜਿੰਨਾ ਇਸ ਗੱਲ ਦੀ ਦਿਲਚਸਪੀ ਹੋਈ ਪਈ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਅਗਲਾ ਪੈਂਤੜਾ ਕੀ ਹੋਊ, ਰਾਹ ਕੀ ਹੋਊ ਤੇ ਕਿਹੜਾ ਲੀਡਰ ਆ ਜਿਹੜਾ ਵਾਕਈ ਪੰਥਕ ਹੋ ਕੇ ਨਿਬੜ ਸਕਦਾ, ਬਾਕੀ ਤਾਂ ਸਾਰੇ ਬਸ ਫਾਰਮੈਲਿਟੀ ਵਾਲੇ ਆ। ਉਹ ਦੋਵਾਂ ਤਸਵੀਰਾਂ ਨੂੰ ਪਹਿਲੀ ਨਜ਼ਰੇ ਤੁਸੀਂ ਕਿਵੇਂ ਤੱਕਿਆ?
ਮਤਲਬ ਮੈਂ ਇਹ ਸਮਝਿਆ ਵੀ ਜਿਵੇਂ ਏਜੰਡੇ ਤੋਂ ਬਿਨਾਂ ਲੋਕ ਸਭਾ ਦੀ ਚੋਣ ਲੜੀ ਜਾਂਦੀ ਹੈ ਨਾ, ਮੁੱਦਿਆਂ ਤੋਂ ਬਿਨਾਂ ਲੜਾਈ ਛੇੜ ਲਈ ਅਕਾਲੀਆਂ ਨੇ। ਮੁੱਦੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਬਣ ਜਾਣ, ਮਤਭੇਦ ਕੀ ਨੇ, ਰੌਲੇ ਕੀ ਨੇ, ਕਿਉਂ ਨੁਕਸਾਨ ਹੋਇਆ, ਇਹ ਸੋਚੇ ਸਮਝੇ ਬਿਨਾਂ ਸਿਰਫ ਲੀਡਰਸ਼ਿਪ ਨੂੰ ਬਦਲਣ ਦੀ ਗੱਲ। ਅਕਾਲੀ ਦਲ 'ਚ ਲੀਡਰਸ਼ਿਪ ਬਦਲੀ ਹੈ ਬਹੁਤ ਵਾਰ, ਲੀਡਰਸ਼ਿਪ ਬਦਲਣੀ ਕੋਈ ਗੁਨਾਹ ਨਹੀਂ ਹੁੰਦੀ, ਪਰ ਨਾਲ ਦੀ ਨਾਲ ਅਕਾਲੀ ਦਲ ਦੀ ਲਾਈਨ ਬਦਲੀ ਆ। ਜੇ ਮਾਸਟਰ ਤਾਰਾ ਸਿੰਘ ਵਾਲੀ ਜਿਹੜੀ ਲਾਈਨ ਸੀ ਉਹ ਜਦੋਂ ਬਦਲੀ, ਫਤਿਹ ਸਿੰਘ ਆਇਆ ਤਾਂ ਲਾਈਨ ਬਦਲੀ, ਸੰਤ ਲੌਂਗੋਵਾਲ ਆਏ, ਫਿਰ ਧਰਮ ਯੁੱਧ ਮੋਰਚਾ ਲੱਗਿਆ, ਡਿਕਟੇਟਰ ਬਣੇ, ਐਮਰਜੈਂਸੀ ਦੇ ਖਿਲਾਫ ਵੀ ਉਹਨਾਂ ਨੇ ਮੋਰਚਾ ਲਾਇਆ। ਸੋ ਲਾਈਨ ਦੇ ਰੌਲੇ ਤੋਂ ਬਿਨਾਂ ਲੀਡਰਸ਼ਿਪ ਬਦਲਣ ਦਾ ਰੌਲਾ ਪੈ ਗਿਆ ਵੱਡਾ।
ਇਹ ਕਿਹੜੀ ਲਾਈਨ ਹੈ ਜਿਹਦੇ ਉੱਤੇ ਚੱਲਣ ਨੂੰ ਤਿਆਰ ਨਹੀਂ ਹੈ ਦੋਵਾਂ ਧੜਿਆਂ ਵਿੱਚੋਂ ਕੋਈ ਲੀਡਰਸ਼ਿਪ?
ਨਹੀਂ, ਦੋਹੇ ਧੜੇ ਇੱਕੋ ਲਾਈਨ ਤੇ ਚੱਲ ਰਹੇ ਨੇ ਅਸਲ 'ਚ ਹੁਣ ਤੱਕ। ਸੁਖਬੀਰ ਆ ਜਿਹੜਾ, ਉਹ ਚੋਂ ਲੱਗਦਾ ਜਿਵੇਂ ਉਹ ਕੁਝ ਬਦਲਾਅ ਕਰਨਾ ਚਾਹੁੰਦਾ ਹੁੰਦਾ, ਖਾਸ ਕਰਕੇ ਜਿਹੜਾ ਭੁੰਦੜ ਸਾਹਿਬ ਦਾ ਬਿਆਨ ਆ, ਜਿਹੜਾ ਹੁਣ ਤੱਕ ਇਹਨਾਂ ਨੇ ਇਹ ਮਿੱਥ ਲਿਆ ਸੀ ਨਾ ਵੀ ਕਾਂਗਰਸ ਨਾਲ ਤੀਨ ਕਾਲ ਨਹੀਂ ਸਮਝੌਤਾ ਹੋ ਜਾਣਾ, ਭੁੰਦੜ ਸਾਹਿਬ ਨੇ ਉਹ ਬਦਲਤਾ ਇੱਕ ਹਿਸਾਬ ਨਾਲ। ਚਾਹੇ ਉਹਦੇ ਹੱਕ 'ਚ ਹਾਲੇ ਕੋਈ ਬਾਹਲਾ ਨਹੀਂ ਬੋਲਿਆ, ਨਾ ਸੁਖਬੀਰ ਨਾ ਕੋਈ ਹੋਰ ਵੱਡਾ ਲੀਡਰ, ਪਰ ਉਹਨੇ ਕਹਿਤਾ ਕਿ ਨਾ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਣਾਈ, ਨਾ ਕੋਈ ਦੋਸਤ ਆ ਨਾ ਕੋਈ ਦੁਸ਼ਮਣ ਆ, ਜਿਹੜਾ ਸਾਡੇ ਨਾਲ ਮੁੱਦਿਆਂ ਤੇ ਸਾਡਾ ਸਾਥ ਦੇਊ ਅਸੀਂ ਉਹਦੇ ਨਾਲ ਗੱਠਜੋੜ ਕਰਾਂਗੇ।
ਮਤਲਬ ਕੱਲ
ਇਹਦਾ ਮਤਲਬ ਉਹਨਾਂ ਨੇ ਕਾਂਗਰਸ ਵਾਲੀ ਜਿਹੜਾ ਇੱਕ ਪੱਖ ਸੀ ਉਹ ਖੁੱਲ੍ਹਾ ਕਰ ਲਿਆ ਵੀ ਕਾਂਗਰਸ ਨਾਲ ਵੀ ਸਾਡਾ ਕਿਤੇ ਨਾ ਕਿਤੇ ਅਲਾਇੰਸ ਹੋ ਸਕਦਾ, ਇੰਡੀਆ ਗੱਠਜੋੜ ਨਾਲ ਵੀ ਹੋ ਸਕਦਾ। ਉਹਦਾ ਸਿਆਸੀ ਅਰਥ ਇਹ ਬਣਦਾ।
ਪਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿਹੜੇ, ਉਹਨਾਂ ਦਾ ਤੇ ਕੱਲ੍ਹ ਵਾਲਾ ਸਪੀਕਰ ਵਾਲੇ ਮਸਲੇ ਦੇ ਉੱਤੇ ਏਜੰਡਾ ਕੋਈ ਹੋਰ ਸੀ, ਪੈਂਤੜਾ ਹੋਰ ਸੀ। ਉਹਦੇ ਵਿੱਚ ਤਾਂ ਫਿਰ ਲੋਕ ਹਿਸਾਬ ਲਾ ਰਹੇ ਆ ਕਿ ਉਹਨਾਂ ਦਾ ਇੰਡੀਆ ਗੱਠਜੋੜ ਦੇ ਖਿਲਾਫ ਤਲਖ ਹੋਣਾ, ਇਹਦਾ ਮਤਲਬ ਸਾਫ਼ ਹੈ ਕਿ ਉਹ ਐਨਡੀਏ ਨਾਲ ਖੜੇ ਆ।
ਦੇਖੋ, ਐਡੀ ਛੇਤੀ ਬਦਲਣਾ ਔਖਾ ਬਹੁਤ ਆ। ਜਿਹੜੀ ਗੱਲ 35 ਸਾਲ ਦੀ ਤੁਹਾਡੇ ਦਿਮਾਗ ਦਾ ਹਿੱਸਾ ਬਣੀ ਪਈ ਆ, ਤੁਹਾਡੇ ਜ਼ੁਬਾਨ ਦਾ ਹਿੱਸਾ ਬਣੀ ਪਈ ਆ, ਉਹ ਤੋਂ ਪਾਸੇ ਜਾਣਾ, ਰਸਮੀ ਕੋਈ ਫੈਸਲਾ ਨਹੀਂ ਹੋਇਆ। ਜਾਂ ਤਾਂ ਰਸਮੀ ਫੈਸਲਾ ਹੋ ਜੇ ਨਾ ਦਲ ਦਾ, ਫੇਰ ਤਾਂ ਸਾਰਿਆਂ ਨੂੰ ਉਹ ਕਹਿਣਾ ਪਊ। ਰਸਮੀ ਫੈਸਲਾ ਨਹੀਂ ਹੋਇਆ, ਇੱਕ ਬਹਿਸ ਓਪਨ ਕਰਤੀ ਉਹਨਾਂ ਨੇ ਵੀ ਇੱਕ ਆਹ ਡਾਇਰੈਕਸ਼ਨ ਆ ਜਿਹੜੀ ਅਸੀਂ ਲੈ ਸਕਦੇ ਹਾਂ। ਉਹਨੇ ਕਿਹਾ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਕੱਤਰ ਜਨਰਲ ਹੋਣ ਦੇ ਨਾਤੇ ਬੜੀ ਜ਼ਿੰਮੇਵਾਰੀ ਨਾਲ ਇਹ ਐਲਾਨ ਕਰਦਾ। ਆਪਦੇ ਆਪ 'ਚ ਹੈ ਤਾਂ ਦਲ ਦਾ ਹੀ ਐਲਾਨ, ਪਰ ਬਾਕੀ ਹਾਲੇ ਦੇਖ ਰਿਹਾ ਵੀ ਇਹਦਾ ਆਲੇ ਦੁਆਲੇ ਰਿਸਪਾਂਸ ਕੀ ਆਉਂਦਾ।
ਜਿਹੜੀ ਇੱਧਰ ਧਿਰ ਇਕੱਠੀ ਹੋਈ ਆ, ਜਿਹਨੇ ਬਰਜਿੰਦਰ ਸਿੰਘ ਦੇ ਫਾਰਮ ਹਾਊਸ ਤੇ ਇਕੱਠ ਕੀਤਾ, ਹੁਣ ਇੱਥੇ ਇਕੱਠ ਕੀਤਾ, ਉਹਨਾਂ ਬਾਰੇ ਇੱਕ ਇਹ ਪ੍ਰਭਾਵ ਜਾ ਰਿਹਾ ਵੀ ਕਿਉਂਕਿ ਇੱਕ ਤਾਂ ਉਹੀ ਬੈਠੇ ਨੇ ਸਾਰੇ ਉਹਨਾਂ 'ਚ ਜਿਹੜੇ ਅਕਾਲੀ ਦਲ ਦੇ ਵਿੱਚ ਹੁੰਦੇ ਹੋਏ ਕਹਿੰਦੇ ਸੀ ਭਾਜਪਾ ਨਾਲ ਜਾਣਾ। ਸਭ ਤੋਂ ਵੱਡੀ ਗੱਲ M4 money making machine Maluka, ਜਿਹੜਾ ਜਦੋਂ ਸਿੱਖਿਆ ਮੰਤਰੀ ਹੋਇਆ, ਸਕੈਂਡਲਾਂ ਦਾ ਸਿਕੰਦਰ ਜਿਹਨੂੰ ਕਹਿੰਦੇ ਹੁੰਦੇ ਸੀ, ਜਿਹਨੇ ਸਪਸ਼ਟ ਬਿਆਨ ਦਿੱਤਾ ਵੀ ਅਕਾਲੀ ਦਲ ਦੀ ਲਾਈਨ ਕੀ ਚਾਹੀਦੀ ਹੈ, ਇੱਕ ਵੀਡੀਓ ਪਾ ਕੇ ਉਹ ਉੱਥੇ ਲਾਣੇਦਾਰਾਂ ਦੇ ਵਿੱਚ ਬੈਠਾ, ਤੇ ਮੈਸੇਜ ਕੀ ਜਾਊ ਜੀ, ਸੁਨੇਹਾ ਕੀ ਜਾਊ ਇਹਦੇ ਵਿੱਚੋਂ?
ਇਹਦੇ ਲਈ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਾਂ ਉਹਨਾਂ ਦੇ ਜਿਹੜੇ ਧੜੇ ਨਾਲ ਖੜੇ ਆ, ਚਾਹੇ ਉਹ ਪ੍ਰੋਫੈਸਰ ਜਿਹੜੇ ਆ ਡਾਕਟਰ ਦਲਜੀਤ ਸਿੰਘ ਚੀਮਾ ਨੇ ਜਾਂ ਬਲਵਿੰਦਰ ਸਿੰਘ ਭੂੰਦੜ ਨੇ, ਵਿਰਸਾ ਸਿੰਘ ਵਲਟੋਹਾ ਜਾਂ ਜਨਮੇਜਾ ਸਿੰਘ ਸੇਖੋਂ, ਮਹੇਸ਼ਿੰਦਰ ਸਿੰਘ ਗਰੇਵਾਲ, ਉਹ ਇਹ ਕਹਿ ਰਹੇ ਆ ਕਿ 99 ਪੁਆਇੰਟ ਜਿਹੜੇ ਪਰਸੈਂਟ ਬੰਦੇ ਆ ਉਹ ਹੈਗੇ ਆ ਪ੍ਰਧਾਨ ਸਾਹਿਬ ਦੇ ਨਾਲ, ਦੂਜੇ ਇੱਕ ਪਾਸੇ ਹੋਈ ਜਾਣ। ਕਹਿੰਦੇ ਭਾਜਪਾ ਤੇ ਕੇਂਦਰੀ ਏਜੰਸੀਆਂ ਉਹ ਤੋੜਨਾ ਚਾਹੁੰਦੀਆਂ ਪਾਰਟੀ ਨੂੰ, ਇਸ ਕਰਕੇ ਉਹ ਉਹਨਾਂ ਦੀ ਬੋਲੀ ਬੋਲਦੇ ਆ।
ਇਹ ਸਾਰੇ ਭਟਕਾਊ ਯੰਤਰ ਨੇ। ਚਰਨਜੀਤ ਬਰਾੜ ਹੋਇਆ, ਇੱਕੋ ਦੂਜੇ ਪਾਸਿਓਂ ਕਿਹੜਾ ਹੈਗਾ ਉਹ ਇਹਨਾਂ ਦਾ ਸਕੱਤਰ ਜਾਂ ਉਹਦਾ ਮੇਰੇ ਨਾਲ ਬੰਟੀ ਰੋਮਾਣਾ, ਇਹ ਸਾਰੇ ਇੱਕ ਝੋਲਾ ਪਾਊ ਯੰਤਰ ਨੇ।
ਬੰਟੀ ਰੋਮਾਣਾ।
ਇਹਨਾਂ ਨੂੰ ਇਹ ਸਮਝ ਨਹੀਂ ਲੱਗ ਰਹੀ ਵੀ ਰੌਲਾ ਕੀ ਆ ਅਸਲ 'ਚ। ਇਹ ਅਸਲ 'ਚ ਰੌਲਾ ਨਿੱਖਰਨਾ ਆਉਣ ਵਾਲੇ ਸਮੇਂ 'ਚ। ਮੈਂ ਇਹ ਨਹੀਂ ਕਹਿੰਦਾ ਸਪਸ਼ਟ ਪਾਲਾਬੰਦੀ ਹੋ ਗਈ, ਇਹ ਪਾਲਾਬੰਦੀ ਹੋਣ ਦੀ ਸੰਭਾਵਨਾ ਆਉਣ ਵਾਲੇ ਸਮੇਂ ਦੇ ਵਿੱਚ। ਬੰਦੇ ਕਿਹਦੇ ਕੰਨੀ ਕਿੰਨੇ ਨੇ ਇਹ ਨੇ ਕੋਈ ਫੈਸਲਾ ਨਹੀਂ ਕਰਨਾ, ਫੈਸਲਾ ਕਰੂ ਲਾਈਨ, ਸੇਧ ਕੀ ਆ। ਤੇ ਅੰਮ੍ਰਿਤਪਾਲ ਨਾਲ ਕਿੰਨੇ ਬੰਦੇ ਸੀ ਤੇ ਸਰਬਜੋਤ ਨਾਲ ਕਿੰਨੇ ਕੁ ਬੰਦੇ ਸੀ? ਇੱਕ ਸੈਂਟੀਮੈਂਟ ਉਹਨਾਂ ਨੇ ਸਿੱਖਾਂ ਦਾ ਕੈਸ਼ ਕਰ ਲਿਆ, ਸਿੱਖਾਂ ਦੇ ਅੰਦਰ ਉਹ ਗੱਲ ਪਈ ਸੀ। ਸੋ ਇਸ ਕਰਕੇ ਇਹ ਜਿਹੜੀ ਵੰਡ ਆ ਵੀ ਇੰਨੇ ਅਹੁਦੇਦਾਰ ਉੱਧਰ ਨੇ, ਇੰਨੇ ਅਹੁਦੇਦਾਰ ਇੱਧਰ ਨੇ, ਇੰਨੇ ਵੱਡੇ ਲੀਡਰ ਉੱਧਰ ਨੇ, ਇੰਨੇ ਵੱਡੇ ਲੀਡਰ ਘੱਟ ਨੇ, ਇਹ ਨਹੀਂ। ਉਹ ਕਹਿੰਦੇ ਨਾ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਣਾ ਜਿਹੜਾ ਕਰੇਗਾ ਖਾਲਸਾ ਪੰਥ ਮੀਆਂ। ਦੁਖਾਂਤ ਇਹਨਾਂ ਦਾ ਵੱਡਾ ਇਹ ਅਸਲ 'ਚ। ਦੇਖੋ ਦੋ ਪੱਖਾਂ ਤੋਂ ਇਹਨਾਂ ਨੇ ਮਾਰ ਖਾਧੀ ਆ। ਸੇਧ ਗੁਰਬਾਣੀ ਤੇ ਮਿਲੂ, ਪਰ ਇਹ ਦੁੱਖਾ ਵੀ 30-35 ਸਾਲ ਦਾ ਇਹ ਮੁਹਾਵਰਾ ਭੁੱਲ ਗਏ ਪੰਥਕ, ਗੁਰਬਾਣੀ ਦੀਆਂ ਤੁਕਾਂ ਭੁੱਲਣੀਆਂ, ਸਿਰਫ ਇੰਨੀਆਂ ਸ਼ਹੀਦਾਂ ਦੀ ਜਥੇਬੰਦੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ, ਚੌਥਾ ਸ਼ਬਦ ਨਹੀਂ ਇਹਨਾਂ ਨੂੰ ਆਉਂਦਾ।
ਪਰ ਜਦੋਂ ਰਾਹ ਤੋਂ ਭਟਕ ਜਾਂਦੇ ਆ ਤੇ ਜਾਂਦੇ ਵੀ ਸਾਰੇ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣੇ ਆ, ਇਹ ਵੀ ਕਹਿ ਦਿੰਦੇ ਆ ਕਿ ਸਾਡੇ ਤੋਂ ਗਲਤੀਆਂ ਜੇ ਹੋ ਗਈਆਂ ਇਤਿਹਾਸ ਦੇ ਅੰਦਰ ਅਸੀਂ ਮਾਫੀ ਮੰਗਦੇ ਆ।
ਅਕਾਲ ਤਖਤ 'ਚ ਜਾਨ ਛੱਡੀ ਇਹਨਾਂ ਨੇ। ਅਕਾਲ ਤਖਤ ਦੀ ਤੁਹਾਨੂੰ ਲੱਗਦਾ ਜੋ ਫੈਸਲਾ ਕਰੂ ਮੰਨੀ ਜਾਊ? ਅਕਾਲ ਤਖਤ ਨੇ ਕਿੰਨੀਆਂ ਗੱਲਾਂ ਕੀਤੀਆਂ ਨੇ ਹੁਣ ਤੱਕ ਮੰਨੀਆਂ ਇਹਨਾਂ ਨੇ? ਅਕਾਲ ਤਖਤ ਨੇ ਕਿੰਨੇ ਸਾਲ ਹੋ ਗਏ ਇਹ ਕਹੇ ਨੂੰ ਵੀ ਜਥੇਦਾਰਾਂ ਦੀ ਨਿਯੁਕਤੀ ਤੇ ਹਟਾਉਣ ਦਾ ਕੋਈ ਫਾਰਮੂਲਾ ਤਾਂ ਤੈਅ ਕਰ ਲਓ, ਹੁਕਮ ਦਿੱਤਾ ਹੋਇਆ ਮੰਨ ਲਿਆ। ਆਪਦਾ ਚੈਨਲ ਖੋਲੋ, ਹੁਕਮ ਦਿੱਤਾ ਹੋਇਆ ਮੰਨ ਲਿਆ। ਫਿਰ ਉਹਨਾਂ ਤੋਂ ਮਾਫ ਕਰਾ ਲਿਆ ਸੌਦਾ ਸਾਧ, ਸੰਗਤ ਨੇ ਦਬਾਅ ਪਾ ਕੇ ਮੁੜ ਕੇ ਉਹ ਮਾਫੀ ਵਾਪਸ ਕਰਾਈ। ਫਿਰ ਸਾਰੇ ਜਨਰਲ ਹਾਊਸ ਨੇ ਪਾਸ ਕੀਤਾ, ਜਥੇਦਾਰਾਂ ਨੇ ਪਾਸ ਕੀਤਾ, ਤਲਵੰਡੀ ਸਾਬੋ ਵੱਡੀ ਪ੍ਰੈਸ ਕਾਨਫਰੰਸ ਕਰਕੇ, ਪੰਥਕ ਕਾਨਫਰੰਸ ਕਰਕੇ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ। ਜਦੋਂ ਟਕਸਾਲੀਆਂ ਦੇ ਡੇਰੇਦਾਰਾਂ ਦਾ ਦਬਾਅ ਪਾਇਆ, ਕਹਿੰਦੇ ਜੀ ਕਮੇਟੀ ਬਣਾ ਲਓ, ਦੋ ਮੈਂਬਰੀ ਕਮੇਟੀ ਬਣਾਤੀ, ਉਹਨੇ ਪਾਸ ਕੀਤਾ ਹੋਇਆ, ਲਾਗੂ ਕੀਤਾ ਹੋਇਆ ਕੈਲੰਡਰ ਵਾਪਸ ਕਰ ਲਿਆ।
ਸੋ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਸਭ ਤੋਂ ਪਹਿਲਾਂ ਕਿਹਨੇ ਕੀਤੀ? ਬਾਦਲ ਦਲ ਨੇ 1999 ਵੇਲੇ। ਕੱਲੀ ਹੁਕਮਨਾਮੇ ਦੀ ਉਲੰਘਣਾ ਨਹੀਂ ਕੀਤੀ, ਟੌਹੜਾ ਸਾਹਿਬ ਨੂੰ ਪ੍ਰਧਾਨਗੀ ਤੋਂ ਲਾਹਿਆ, ਰਣਜੀਤ ਸਿੰਘ ਨੂੰ ਅਕਾਲ ਤਖਤ ਦੇ ਜਥੇਦਾਰ ਨੂੰ ਹਟਾਇਆ। ਤੇ ਹੁਣ ਇਹ ਅਕਾਲ ਤਖਤ ਤੋਂ ਕੀ ਭਾਲਦੇ ਆ ਵੀ ਅਕਾਲ ਤਖਤ ਫੈਸਲਾ ਕੋਣ ਇਹਨਾਂ 'ਚ ਦਖਲ ਦਿਓ?
ਸ਼੍ਰੋਮਣੀ ਅਕਾਲੀ ਦਲ ਬਚਾਓ ਉਹਨਾਂ ਨੇ ਨਾਅਰਾ ਦਿੱਤਾ ਕੱਲ੍ਹ, ਜਿਹੜੇ ਜਲੰਧਰ ਇਕੱਠੇ ਹੋਏ ਪ੍ਰੇਮ ਸਿੰਘ ਚੰਦੂ ਮਾਜਰਾ ਹੋਣੀ ਤੇ ਮਲੂਕਾ ਤੇ ਉਹ ਸਾਰੇ ਧੜਾ ਜਿਹੜਾ ਬੀਬੀ ਜਗੀਰ ਕੌਰ ਵੀ ਵਿੱਚ। ਇੱਕ ਪਾਸੇ ਇੱਧਰ ਪੰਜਾਬ ਬਚਾਓ ਵਾਲੇ ਯਾਤਰਾ ਵਿੱਚ ਵੀ ਸ਼ਾਮਲ ਹੋ ਜਾਂਦੇ ਆ, ਫਿਰ ਸ਼੍ਰੋਮਣੀ ਅਕਾਲੀ ਦਲ ਬਚਾਓ ਵਾਲੇ ਨਾਅਰੇ ਦੇ ਉੱਤੇ ਚੱਲਣ ਨੂੰ ਤਿਆਰ ਬੈਠੇ ਆ। ਬਚਾਉਣਾ ਕਿਹਦੇ ਤੋਂ ਆ, ਇਹ ਜਦੋਂ ਸਵਾਲ ਹੁੰਦਾ ਜਵਾਬ ਨਹੀਂ ਆਉਂਦਾ।
ਆਪਦੇ ਆਪ 'ਚ ਦੋਹੇ ਨਾਅਰੇ ਸਹੀ ਨੇ, ਪਰ ਗੱਲ ਇਹ ਆ ਪੰਜਾਬ ਬਰਬਾਦ ਕਿਉਂ ਹੋਇਆ? ਬਚੂ ਤਾਂ ਤਾਂ ਹੀ। ਅਕਾਲੀ ਦਲ ਬਰਬਾਦ ਕਿਉਂ ਹੋਇਆ? ਜੇ ਉਹਦਾ ਪਤਾ ਕਰੋਗੇ ਤਾਂ ਹੀ ਬਚੂ। ਜਦੋਂ ਤੁਸੀਂ ਮਰਜ਼ ਟੋਲੋਗੇ, ਉਹ ਕਹਿੰਦੇ ਆ ਬਾਹਰੋਂ ਨਬਜ਼ਾਂ ਫੜ ਫੜ ਤੈਨੂੰ ਰੋਗ ਪਤਾ ਨਹੀਂ ਲੱਗਣਾ। ਸੋ ਇਸ ਕਰਕੇ ਅਕਾਲੀ ਦਲ ਮਰਿਆ ਕਿਹੜੀ ਗੱਲ ਤੇ ਆ? ਉਹ ਤਾਂ ਉਹ ਦੇਖੋ, ਦੋ ਗੱਲਾਂ ਨੇ ਬਹੁਤ ਸਿੱਧੀਆਂ। ਪਹਿਲੀ ਗੱਲ ਆ, ਬਸਪਾ ਨਾਲੋਂ ਨਾਤਾ ਤੋੜਿਆ 96 ਚ, ਬਿਨਾਂ ਸ਼ਰਤ ਹਮਾਇਤ ਦਿੱਤੀ। ਉਹ ਹਮਾਇਤ ਬਿਨਾਂ ਸ਼ਰਤੇ ਚੱਲਦੀ ਰਹੀ। ਆਖਰ ਚ ਆ ਕੇ ਕਿਸਾਨ ਅੰਦੋਲਨ ਨੇ ਜਦੋਂ ਇਹਨਾਂ ਦੇ ਪੈਰਾਂ ਹੇਠ ਅੱਗ ਬਾਲੀ, ਉਦੋਂ ਇਹਨਾਂ ਨੂੰ ਲੱਗਿਆ ਵੀ ਆਹ ਕੀ ਹੋ ਗਿਆ, ਫੇਰ ਇਹ ਬਾਹਰ ਨਿਕਲੇ। ਗੁਰਬਾਣੀ ਰਾਹ ਦਰਸਾਉਂਦੀ ਆ ਸਾਂਝ ਬਾਰੇ, ਮਛਲੀ ਜਾਲ ਨਾ ਜਾਣਿਆ ਕਿਉਂ ਕੀਤਾ ਵਸਾਹ। ਜੋ ਭਾਜਪਾ ਨਾਲ ਸਾਂਝ ਪਈ ਆ ਹੁਣ ਤੱਕ ਟੁੱਟ ਗਈ ਕੜਕ ਕਰਕੇ ਨਾ। ਫਿਰ ਇਹਨਾਂ ਨੇ ਤਾਂ ਸਰਕਾਰ ਬਣਾਈ, ਉਹਨਾਂ ਦੀ ਬਚਾਈ ਹਮਾਇਤ ਦੇ ਕੇ। ਉਹਨਾਂ ਨੇ ਚੋਣ ਗੱਠ ਜੋੜ ਮੌਕੇ ਸ਼ਰਤਾਂ ਲਾਤੀਆਂ ਵੀ ਗੱਠ ਜੋੜੇ ਤਾਂ ਉਹ ਪਹਿਲਾਂ ਤਿੰਨ ਗੱਲਾਂ ਮੰਨੋ। ਉਹਨਾਂ ਬਾਰੇ ਗੋਲ ਮੋਲ ਜਿਹਾ ਜਵਾਬ ਰੱਖਿਆ, ਐਲਾਨਨਾਮਾ ਵਧੀਆ ਲਿਖ ਲਿਆ, ਉਹ ਗਾਹਾਂ ਪ੍ਰਚਾਰਿਆ ਨਹੀਂ। ਦੁਬਿਧਾ ਜਿਹੜਾ ਤੁਸੀਂ ਹਰਸਿਮਰਤ ਦੀ ਗੱਲ ਕਰਦੇ ਹੋ, ਉਹੀ ਦੁਬਿਧਾ, ਪਰ ਇਹ ਹੌਲੀ ਹੌਲੀ ਦੰਦੀ ਨਿਖਰਨੀ ਆ। ਇੱਕ ਤਾਂ ਇਹਨਾਂ ਨੂੰ ਉੱਥੋਂ ਵਿਚਾਰਨਾ ਚਾਹੀਦਾ ਵੀ ਜਿਹੜੀ ਸਾਂਝ ਸੀ, ਕਿਉਂਕਿ ਭਾਜਪਾ ਨੇ ਜਿਹਨੂੰ ਨਾਲ ਰਲਾਇਆ ਨਾ, ਹਰ ਇੱਕ ਨੂੰ ਮਾਰਿਆ। ਜਿੰਨੀਆਂ ਮਰਜ਼ੀ ਉਦਾਹਰਨਾਂ ਦੇਖ ਲਓ, ਜਿੰਨੀਆਂ ਮਰਜ਼ੀ ਪਾਰਟੀਆਂ ਦੇਖ ਲਓ, ਅਕਾਲੀ ਦਲ ਵੀ ਮਰਿਆ ਖੜਾ। ਕੱਲਾ ਇਹ ਨਹੀਂ ਵੀ ਇਹ ਸੁਖਬੀਰ ਨੇ ਮਾਰਤਾ ਜਾਂ ਸੁਖਬੀਰ ਨਾਲ ਇਹਨਾਂ ਦਾ ਕਿਸੇ ਦਾ ਕੀ ਰੌਲਾ ਸੀ, ਸਾਰੇ ਇੱਕ ਸਾਰੇ ਆ, ਸਹਿਮਤੀ ਆ, ਹਰ ਇੱਕ ਗੱਲ ਤੇ ਸਹਿਮਤ ਰਹੇ।
ਅਜੇ ਵੀ ਖੁੱਲ੍ਹ ਕੇ ਜਿਹਨੂੰ ਪੁੱਛ ਲਈਏ ਨਾ ਜਲੰਧਰ ਇਕੱਠੇ ਹੋਏ ਆ, ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਿੱਧੀ ਟਿੱਪਣੀ ਨਹੀਂ ਕਰ ਰਿਹਾ, ਗੋਲ-ਮੋਲ ਗੱਲ ਹੋ ਰਹੀ ਹੈ।
ਨਹੀਂ, ਜੇ ਤਾਂ ਇਹਨਾਂ ਦੀ ਉਹਨਾਂ ਮੁੱਦਿਆਂ ਬਾਰੇ ਵੱਖਰੀ ਪੋਜੀਸ਼ਨ ਹੋਵੇ ਤਾਂ ਕਰਨਗੇ ਨਾ। ਫਿਰ ਅਸੀਂ ਰੀਜਨਲ ਪਾਰਟੀਆਂ ਇਕੱਠੀਆਂ ਕਰਨੀਆਂ ਸੀ। ਜਦੋਂ ਤੁਸੀਂ 10 ਸਾਲ ਜਿੰਨਾ ਉਹਨੇ ਰੀਜਨਲ ਪਾਰਟੀਆਂ ਨੂੰ ਮਾਰਿਆ, ਰਾਜਾਂ ਤੋਂ ਅਧਿਕਾਰ ਖੋਹੇ ਨੇ, ਕਿਸੇ ਗੱਲ ਬਾਰੇ ਤਾਂ ਬੋਲੇ ਨਹੀਂ, ਉਹ ਤੁਹਾਡੇ ਤੇ ਕਿਵੇਂ ਭਰੋਸਾ ਕਰ ਲੈਣ? ਮੇਰੇ ਕਹਿਣ ਦਾ ਮਤਲਬ ਵੀ ਉਹ ਸਾਂਝ ਦੇ ਵਿੱਚ ਕੀ ਗੜਬੜ ਰਹੀ ਆ, ਉਹਦੀ ਕੀ ਕੀਮਤ ਦੇਣੀ ਪਈ ਆ, ਕੀ ਠੀਕ ਸੀ ਕੀ ਗਲਤ ਸੀ। ਇੱਕ ਤਾਂ ਖੇਤਰ ਇਹ ਬਣਦਾ, ਦੂਜਾ ਪੰਜਾਬ ਦੇ ਮੁੱਦੇ ਸੀ ਨਾ ਜਿਨ੍ਹਾਂ ਖਾਤਰ ਐਡੀ ਵੱਡੀ ਲੜਾਈ ਹੋਈ, ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਹਜ਼ਾਰਾਂ ਮੁੰਡੇ ਮਾਰਤੇ, ਮੁੱਦੇ ਮਸਲੇ ਉਦੋਂ ਵੀ ਖੜੇ ਸੀ ਨਾ ਜੀ। ਤੁਸੀਂ ਇੱਕ ਨਾਅਰਾ ਚੱਕ ਲਿਆ, ਭਾਈਚਾਰਕ ਏਕਤਾ, ਫਿਰਕੂ ਅਮਨ ਸ਼ਾਂਤੀ।
ਪਹਿਲੀ ਗੱਲ ਆ, ਪੰਥ ਤਾਂ ਇਸ ਨਾਅਰੇ ਦਾ ਪਹਿਲੀ ਬੁਲੰਦ ਕਰਦਾ ਜਦੋਂ ਸਰਬੱਤ ਦੇ ਭਲੇ ਦੀ ਗੱਲ ਕਰਦਾ, ਨਾ ਹਿੰਦੂ ਧਰਮ ਦਾ ਵਿਰੋਧੀ, ਨਾ ਇਸਲਾਮ ਦਾ ਵਿਰੋਧੀ, ਨਾ ਵੱਖਰੇ ਵਿਚਾਰਾਂ ਦਾ ਵਿਰੋਧੀ, ਉਸ ਰੂਪ ਦੇ ਵਿੱਚ ਦੁਸ਼ਮਣ ਨਹੀਂ ਕਿਸੇ ਨੂੰ ਮੰਨਦਾ। ਕਿਉਂਕਿ ਸਿੱਖ ਸਿਧਾਂਤ ਆ ਜਿਹੜਾ, ਕਾਮਰੇਡ ਤਾਂ ਜਮਾਤੀ ਖਾਤਮੇ ਦੀ ਗੱਲ ਕਰਦੇ ਆ ਨਾ, ਇਹ ਕਹਿੰਦੇ ਆ ਦੁਸ਼ਮਣ ਚੋਂ ਦੁਸ਼ਮਣੀ ਖਤਮ ਕਰਨੀ ਆ। ਸਿੱਖੀ ਸਿਧਾਂਤ ਇਹ ਕਹਿੰਦਾ ਦੁਸ਼ਮਣ ਚੋਂ ਦੁਸ਼ਮਣੀ ਖਤਮ ਕਰਨੀ ਆ। ਸੋ ਇਸ ਕਰਕੇ ਇਹਨਾਂ ਨੇ ਇਹ ਜਿਹੜੀ ਗੱਲ ਕੀਤੀ, ਇਹਦੀ ਲੋੜ ਸੀ, ਕਰੀ ਜਾਂਦੇ, ਕੋਈ ਇਤਰਾਜ਼ ਨਹੀਂ, ਪਰ ਇਹ ਕਰਦੇ ਕਰਦੇ ਪੰਥ, ਪੰਜਾਬ ਤੇ ਮੁਲਕ ਦੇ ਜਿਹੜੇ ਮੁੱਦੇ ਸੀ ਉਹਨਾਂ ਵੱਲ ਪਿੱਠ ਕਰ ਰੱਖੀ। ਇਹ ਨਾਅਰੇ ਦੀ ਆੜ ਦੇ ਹੇਠਾਂ ਜਿਹੜੇ ਆਲਰੇਡੀ ਮੁੱਦੇ ਖੜੇ ਹੋਏ ਹੋਏ ਸੀ, ਲੜਾਈ ਪਹਿਲਾਂ ਤਾਂ ਅਨੰਦਪੁਰ ਦੇ ਮਤੇ ਦੀ ਲੜਾਈ ਸੀ, ਉਹ ਮੁੱਦੇ ਕਿੱਥੇ ਗਏ? ਫਿਰ ਉਹ ਲੜਾਈ ਦੌਰਾਨ ਮੁੱਦੇ ਪੈਦਾ ਹੋਏ ਜਿਨ੍ਹਾਂ ਦਾ ਹੱਲ ਸੀ, ਇੰਨੇ ਜ਼ੁਲਮਾਂ ਦੀ ਜਾਂਚ ਕਰਾਵਾਂਗੇ, ਕਮਿਸ਼ਨ ਬਣਾਵਾਂਗੇ, ਉਹ ਤੋਂ ਵੀ ਮੁੱਕ ਰਹੇ ਸਾਰੇ ਕਾਸੇ ਤੋਂ। ਇਹ ਸੋਚਣ ਦੀ ਲੋੜ ਆ ਵੀ ਉਹ ਜਿਹੜੀ ਅਸੀਂ ਪਿੱਠ ਕੀਤੀ, ਐਮਰਜੈਂਸੀ ਮੁਲਕ ਦਾ ਮੁੱਦਾ ਸੀ, ਅਕਾਲੀਆਂ ਨੂੰ ਤਾਂ ਫੜਿਆ ਵੀ ਨਹੀਂ ਸੀ। ਸਗੋਂ ਸੁਨੇਹਾ ਇਹ ਸੀ ਜੋ ਸੁਣਦੇ ਆ ਵੀ ਅਕਾਲੀ ਚੁੱਪ ਕਰਦੇ ਰਹਿਣ, ਅਸੀਂ ਨਹੀਂ ਇਹਨਾਂ ਨੂੰ ਫੜਦੇ। ਅਕਾਲੀ ਦਲ ਤਾਂ ਸਭ ਤੋਂ ਪਹਿਲਾਂ ਟੌਹੜਾ ਸਾਹਿਬ ਨੇ ਬਿਆਨ ਦਿੱਤਾ, ਜਿੱਦੇ 25 ਨੂੰ ਹੋਈ ਆ ਅੰਮ੍ਰਿਤਸਰ, ਸਭ ਤੋਂ ਪਹਿਲਾਂ ਉਹਨਾਂ ਨੇ ਬਿਆਨ ਦਿੱਤਾ ਟੌਹੜਾ ਸਾਹਿਬ ਨੇ। ਟੌਹੜਾ ਸਾਹਿਬ ਨੇ ਸਭ ਤੋਂ ਪਹਿਲਾਂ ਮੀਟਿੰਗ ਬੁਲਾਈ ਦਫ਼ਤਰ ਦਾ ਤਾਲਾ ਤੋੜ ਕੇ, ਤੇ ਮੁੜ ਕੇ ਟੌਹੜਾ ਸਾਹਿਬ ਨੂੰ ਦੋਸ਼ੀ ਗਰਦਾਨਣ ਲੱਗੇ ਵੀ ਇਹ ਤਾਂ ਮੋਰਚਾ ਲਾਉਣਾ ਨਹੀਂ ਚਾਹੁੰਦਾ ਸੀ ਐਮਰਜੈਂਸੀ ਖਿਲਾਫ, ਤਾਂ ਕਿ ਇਹ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ, ਕਾਨਾਫੂਸੀ ਬਦਨਾਮ ਕੀਤਾ ਉਹਨਾਂ ਨੂੰ। ਮੇਰੇ ਕਹਿਣ ਦਾ ਮਤਲਬ ਮੁਲਕ 'ਚ ਜਿੰਨੀ ਬਦਮਾਸ਼ੀ ਕੀਤੀ ਆ ਭਾਜਪਾ ਨੇ, ਕਿਸੇ ਦੇ ਖਿਲਾਫ ਨਹੀਂ ਬੋਲੇ। ਦੋ ਧਿਰਾਂ ਤੋਂ ਗੱਲ ਵਿਚਾਰਨ ਦੀ ਲੋੜ ਆ, ਪੰਜਾਬ ਤੇ ਪੰਥ ਤੇ ਮੁਲਕ ਦੇ ਮੁੱਦਿਆਂ ਨੂੰ ਬੇਦਾਵਾ ਦੇਣਾ। ਜਿਹੜੀ ਸਾਂਝ ਬਿਨਾਂ ਸ਼ਰਤ ਕੀਤੀ ਤੇ ਉਹ ਟੁੱਟ ਗਈ ਕੜਕ ਕਰਕੇ। ਇਸ ਦਾਇਰੇ ਦੇ ਵਿੱਚ ਵਿਚਾਰ ਲੈਣ ਦੋਹੇ, ਉਹ ਵੀ ਵਿਚਾਰ ਲੈਣ ਜਲੰਧਰ ਵਾਲੇ, ਇਹ ਵੀ ਵਿਚਾਰ ਲੈਣ, ਗਲਤੀਆਂ ਕੀ ਸੀ ਕੀ ਨਹੀਂ ਸੀ, ਉਹ ਤੇ ਸਿੱਟਾ ਕੱਢ ਲੈਣ।
ਤੁਸੀਂ ਦੋਵਾਂ ਧਿਰਾਂ ਨੂੰ ਕਹਿਤਾ ਵੀ ਜਿਹੜੇ ਮਸਲੇ ਵਿਚਾਰਨੇ ਚਾਹੀਦੇ ਉਹਨਾਂ ਤੋਂ ਤਾਂ ਪਿੱਠ ਦਿਖਾਈ ਫਿਰਦੀਆਂ ਦੋਵੇਂ ਧਿਰਾਂ, ਭਾਵੇਂ ਬਾਗੀ ਕਹਿ ਲਓ ਜਾਂ ਕੁਝ ਕਹਿ ਲਓ, ਨਾਂ ਦੇ ਲਓ ਉਹਨਾਂ ਨੂੰ। ਤੁਸੀਂ ਇੱਕ ਟਿੱਪਣੀ ਕੀਤੀ ਕੱਲ੍ਹ, ਉਹ ਟਿੱਪਣੀ ਵਿੱਚ ਇਹ ਆਖਿਆ ਕਿ ਦੋਵਾਂ ਦੀ ਨਾ ਲੜਾਈ ਹੁਣ ਸੱਤਾ ਤੋਂ ਬਾਹਰ ਹੈ, ਕਿ ਸੱਤਾ ਕਿਵੇਂ ਹਥਿਆਉਣੀ ਹੈ ਜਾਂ ਲੀਡਰੀ ਕਿਵੇਂ ਚਮਕਾਉਣੀ ਹੈ, ਇਹਦੇ ਵੱਲ ਵੱਧ ਧਿਆਨ ਹੈ, ਏਜੰਡਾ ਰਹਿਤ ਹੀ ਚੱਲੀ ਜਾਂਦੇ ਆ ਸਾਰੇ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਹੁਣ ਕੀ ਆ ਵੀ ਅਸੀਂ 4 ਚੋਣਾਂ 'ਚ ਹਾਰ ਗਏ, ਬਿਲਕੁਲ ਹਾਰ ਗਏ। ਕਿਉਂ ਹਾਰ ਗਏ? ਕੀ ਸੁਖਬੀਰ ਕਰਕੇ ਹਾਰ ਗਏ? ਮਤੇ ਤੁਸੀਂ ਇਹ ਪਾਉਂਦੇ ਹੋ, ਗੱਲਾਂ ਇਹ ਕਰਦੇ ਹੋ ਵੀ ਸੁਖਬੀਰ ਜਿੱਡਾ ਮਿਹਨਤੀ ਕੋਈ ਨਹੀਂ, ਪ੍ਰਧਾਨ ਜੀ ਨੇ ਪੰਜਾਬ ਯਾਤਰਾ ਕੱਢੀ, ਪ੍ਰਧਾਨ ਜੀ ਸਾਰੇ ਹਲਕਿਆਂ ਦੇ ਵਿੱਚ ਗਏ, ਫਿਰ ਰੌਲਾ ਕੀ ਹੈ ਤੁਹਾਡਾ ਉਹਦੇ ਨਾਲ? ਰੌਲਾ ਹਰੇ ਤਾਂ ਤੁਸੀਂ ਲਾਈਨ ਕਰਕੇ ਹੋ, ਜਿਹੜੀ ਤੁਸੀਂ ਲਾਈਨ ਲੈ ਲਈ ਉਹਨੂੰ ਤੁਸੀਂ ਪੰਜਾਬ ਵਿਰੋਧੀ ਕਹਿ ਲਓ, ਸਿੱਖ ਵਿਰੋਧੀ ਕਹਿ ਲਓ, ਵਿਰੋਧੀ ਨਾ ਕਹੋ, ਚੁੱਪ ਵੱਟਣੀ ਕਹਿ ਲਓ, ਭਾਜਪਾ ਦਾ ਬਿਨਾਂ ਸ਼ਰਤ ਸਾਥ ਦੀ ਮਰਵਾਏ ਤਾਂ ਉਹਨੇ ਹੋ। ਤੇ ਇੱਕ ਆਪਸ਼ਨ ਸੀ ਜਿਹੜੀ ਤੁਸੀਂ ਹੋਰ ਆਪਸ਼ਨ ਨਹੀਂ ਖੁੱਲ੍ਹੀ ਰੱਖੀ ਵੀ ਕਾਂਗਰਸ ਨਾਲ ਕਦੇ ਸਮਝੌਤਾ ਨਹੀਂ ਕਰਨਾ। ਹੁਣ ਕਾਂਗਰਸ ਉਹ ਕਾਂਗਰਸ ਆ ਜਿਹੜੀ 84 ਵੇਲੇ ਦੀ ਸੀ। ਰਾਹੁਲ ਗਾਂਧੀ ਦਰਬਾਰ ਸਾਹਿਬ ਆਉਂਦਾ, ਮੱਥਾ ਟੇਕਦਾ, ਕੀ ਸਿਰਫ ਇਹ ਕਹਿ ਕੇ ਵੀ ਮੈਂ ਦਾਦੀ ਦੀ ਗਲਤੀ ਮੰਨਦਾ, ਇਹਦੇ ਨਾਲ ਗਲਤੀ ਮੰਨੀ ਜਾਊ?
ਮਤਲਬ ਸਿੱਖਾਂ ਦਾ ਤਾਂ ਮਸ਼ਹੂਰ ਆ ਇਤਿਹਾਸ 'ਚ ਵੀ ਸ਼ਰਨ ਪਏ ਉਹ ਤਰ ਜਾਂਦਾ, ਜਿਹੜਾ ਆਵੇ ਮਾਫ ਕਰਨ ਦੇ ਤਾਂ ਇਤਿਹਾਸ ਵੱਡਾ ਵੱਡਿਆਂ ਨੂੰ ਮਾਫ ਕੀਤਾ, ਜੇ ਕੋਈ ਗਲਤੀ ਆ ਜੇ ਮੰਨ ਲੇ। ਮਹਾਰਾਜਾ ਰਣਜੀਤ ਸਿੰਘ ਵਰਗੇ ਵੀ ਥੰਮਲੇ ਨਾਲ ਬੰਨੇ ਸੀ, ਬਰਨਾਲਾ ਸਾਹਿਬ ਵੀ ਬੰਨੇ ਸੀ। ਮਤਲਬ ਤੁਸੀਂ ਦੇਖੋ ਸਾਰਾ ਕੁਝ ਇਹ ਹੋਇਆ। ਫਿਰ ਬਿੱਟੂ ਇਹ ਕਹਿ ਰਿਹਾ ਵੀ ਉਹ ਮੇਰੇ ਤੇ ਦਬਾਅ ਪਾ ਰਿਹਾ ਸੀ ਵੀ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰੋ, ਕਿਉਂਕਿ ਉਹਨਾਂ ਨੇ ਪਹਿਲਾਂ ਸਿਰਜਿਆ ਹੋਇਆ ਇਤਿਹਾਸ, ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫੀ ਦਿੱਤੀ ਹੋਈ ਆ। ਅਵੰਤਿਕਾ ਜਿਹੜੀ ਉਹਦੀ ਬੇਟੀ ਸੀ, ਉਹ ਕੁੱਕੀ ਗਿੱਲ ਉਹਨਾਂ ਨੂੰ ਉਹਨੇ ਕੀਤਾ ਹੋਇਆ ਵੀ ਇਹ ਕੋਈ ਨਿੱਜੀ ਦੁਸ਼ਮਣੀ ਨਹੀਂ ਸੀ, ਇੱਕ ਹਾਲਤ ਦੇ ਵਿੱਚੋਂ ਪੈਦਾ ਹੋਈ ਹੋਈ ਸੀ। ਜੇ ਹੁਣ ਵੀ ਤੁਸੀਂ ਕਾਂਗਰਸ ਵੱਲ ਉਹੀ ਰਵੱਈਆ ਰੱਖੋਗੇ, ਇਤਿਹਾਸ ਦੇਖ ਲਓ ਤੁਸੀਂ, ਮਤਲਬ ਔਰੰਗਜ਼ੇਬ ਨੂੰ ਵੀ ਜ਼ਫਰਨਾਮਾ ਲਿਖਿਆ ਸੀ, ਉਹਦੇ ਵਿੱਚ ਕੀ ਗੱਲ ਸੀ, ਤੇ ਜਹਾਂਗੀਰ ਦੇ ਨਾਲ ਕਿਹੜਾ ਸਾਂਝ ਪਈ ਨਹੀਂ, ਗੱਲਾਂ ਨਹੀਂ ਹੋਈਆਂ। ਸੋ ਇਸ ਕਰਕੇ ਇਹ ਆਪਦੇ ਜਾਲ 'ਚ ਫਸੇ ਹੋਏ ਸੀ, ਉਹ 'ਚ ਨਿਚੋੜ ਤੇ ਭਾਜਪਾ ਨੇ ਰੱਖ ਕੇ। ਤੇ ਜਿਹੜੀਆਂ ਗੱਲਾਂ ਵਾਜਪਾਈ ਸਰਕਾਰ ਹਾਲੇ ਇਹਦੇ ਨਾਲੋਂ ਫਰਕ ਸੀ, ਮੈਂ ਵੀ ਮੰਨਦਾ, ਇਸੇ ਕਰਕੇ ਉਹਨੇ ਆਲ ਇੰਡੀਆ ਗੁਰਦੁਆਰਾ ਐਕਟ ਮੰਨ ਲਿਆ ਸੀ। ਖਰੜਾ ਜਸਟਿਸ ਹਰਵੰਸ ਸਿੰਘ ਰਿਟਾਇਰਡ ਨੇ ਤਿਆਰ ਕੀਤਾ, ਉਹਨੇ ਪ੍ਰਵਾਨ ਕਰ ਲਿਆ, ਇਹਨਾਂ ਨੂੰ ਭੇਜਤਾ। ਉਹਦੇ ਨਾਲ ਕੀ ਬਣਨਾ ਸੀ? ਮੁਲਕ ਦਾ ਇੱਕ ਬੋਰਡ ਬਣਨਾ ਸੀ, ਹਰ ਇੱਕ ਰਾਜ ਦੀ ਇੱਕ ਵੱਖਰੀ ਇਕਾਈ ਬਣਨੀ ਸੀ, ਸਿੰਘ ਸਾਹਿਬਾਨ ਦੀ ਚੋਣ ਦਾ ਇੱਕ ਤਰੀਕਾ ਬਦਲਣਾ ਸੀ। ਇਸ ਕਰਕੇ ਬਾਦਲ ਸਾਹਿਬ ਨੇ ਦੱਬ ਲਿਆ। ਟੌਹੜਾ ਸਾਹਿਬ ਨੇ ਮੈਨੂੰ ਦੱਸਿਆ, ਕਹਿੰਦੇ ਮੈਂ ਕਿਹਾ ਬਾਦਲ ਸਾਹਿਬ ਆਪਣੀ ਐਡੀ ਵੱਡੀ ਮੰਗ ਆ, ਆਪਣੇ ਕੋਲੇ ਆ ਗਈ, ਇਹਨੂੰ ਸਿਰੇ ਲਾਈਏ। ਕਹਿੰਦੇ ਥੋੜ੍ਹੇ ਜਿਹੇ ਚਿਰ ਚੁੱਪ ਕਰਕੇ ਕਹਿੰਦਾ ਆਪਾਂ ਨੂੰ ਇਹ ਚੋਂ ਕੀ ਮਿਲੂ, ਤੇ ਹੁਣ ਕੀ ਮਿਲ ਗਿਆ? ਦਿੱਲੀ ਵੀ ਗਈ, ਹੁਣ ਕਹੀ ਜਾਂਦੇ ਨੇ ਹਰਿਆਣਾ ਵੀ ਗਿਆ, ਹਜੂਰ ਸਾਹਿਬ ਵੀ ਗਿਆ, ਨੰਦੇੜ ਸਾਹਿਬ ਵੀ ਗਿਆ। ਇਸ ਨੂੰ ਤਾਂ ਕਹਿੰਦੇ ਨੇ, ਗੁਰਬਾਣੀ ਵੀ ਕਹਿੰਦੀ ਆ ਨਾ, ਨਰ ਚਾਹਤ ਕੁਛ ਔਰ ਔਰੋ ਕੀ ਔਰੋ ਭਈ ਚਿੱਤ ਵਿਤ ਰਹਿਓ ਠਗੌਰ, ਨਾਨਕ ਫਾਸੀ ਗਲ ਪੜੀ। ਆਪਣੀ ਫਾਸੀ ਆਪ ਗਲ ਪਾਈ ਆ ਅਕਾਲੀ ਦਲ ਨੇ ਸਾਰੇ ਪੱਖਾਂ ਤੋਂ। ਇਹਨਾਂ ਤੇ ਮੰਥਨ ਹੋਣਾ ਚਾਹੀਦਾ, ਇਹਨਾਂ ਤੇ ਸੰਵਾਦ ਹੋਣਾ ਚਾਹੀਦਾ, ਚਾਹੇ ਉਹ ਕੋਰ ਕਮੇਟੀ ਆ ਜਾਂ ਕੋਈ ਹੋਰ ਆ। ਸੰਵਾਦ ਬੰਦ ਕਰਕੇ ਤੁਸੀਂ ਕਿਹੜੇ ਪਾਸੇ ਪਾ ਰਹੇ ਹੋ ਲੋਕਾਂ ਨੂੰ, ਇਹ ਤੋਂ ਕੱਢਣ ਪਾਉਣ ਨੂੰ ਕੀ ਹੈ ਜੀ, ਮੈਨੂੰ ਇਹ ਦੱਸੋ।
ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਇਹਨਾਂ ਦੋਵਾਂ ਧੜਿਆਂ 'ਚ ਜਿਹੜੇ ਅੱਜ ਦਿਖ ਰਹੇ ਆ ਸਾਫ਼ ਰੂਪ 'ਚ, ਸਪਸ਼ਟ ਰੂਪ 'ਚ, ਉਹ ਕਹਿ ਰਹੇ ਆ ਕਿ ਭਾਜਪਾ ਨਾਲ ਜਾਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਪਰ ਪੰਜਾਬ ਦੇ ਭਾਜਪਾ ਦੇ ਸੂਬਾ ਪ੍ਰਧਾਨ ਨੇ ਜਿਹੜੇ ਸੁਨੀਲ ਜਾਖੜ, ਉਹਨਾਂ ਨੇ ਟ੍ਰਿਬਿਊਨ ਸਮੂਹ ਨੂੰ ਦਿੱਤੇ ਇੱਕ ਇੰਟਰਵਿਊ 'ਚ ਆਖਿਆ, ਅੱਜ ਹੈਡਲਾਈਨ ਛਪਦੀ ਹੈ, ਕਹਿੰਦੇ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਇਸ ਦਾ ਬਚਣਾ ਇਸ ਕਰਕੇ ਵੀ ਜ਼ਰੂਰੀ ਹੈ, ਗਰਮ ਖਿਆਲੀਆਂ ਦੀ ਸਿਆਸਤ ਨੂੰ ਮੋੜਾ ਕੋਈ ਦੇ ਸਕਦਾ ਹੈ, ਕੰਧ ਬਣ ਕੇ ਖੜ ਸਕਦਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ।
ਦੇਖੋ ਇਹ ਕਹਿਣ ਦੀਆਂ ਗੱਲਾਂ ਨੇ, ਅੱਜ ਤੱਕ ਤਾਂ ਗਰਮ ਖਿਆਲੀਆਂ ਦੇ ਮੂਹਰੇ ਕੰਧ ਬਣ ਕੇ ਖੜੇ ਨਹੀਂ ਇਹ। ਆਹ ਅੰਮ੍ਰਿਤਪਾਲ ਵਾਲੀ ਤੇ ਪੋਜੀਸ਼ਨ ਲਈ ਸੀ ਇਹਨੇ, ਉਹ ਤੀ ਮਤਲਬ ਖਿੰਡ ਜੇ ਗਏ, ਨਹੀਂ ਜੀ ਖੜਾ ਨਹੀਂ ਕਰਨੇ ਚਾਹੀਦਾ ਸੀ। 89 ਚ ਕੀ ਕੀਤਾ ਇਹਨਾਂ ਨੇ? ਮਤਲਬ ਇਹਨਾਂ ਨੂੰ ਆਪਣੀ ਸਿਆਸਤ ਰੱਖਣੀ ਚਾਹੀਦੀ ਆ। ਮੈਂ ਕਹਿੰਦਾ ਖਾਲਿਸਤਾਨੀ ਧਿਰ, ਉਹਨਾਂ ਨੂੰ ਹੱਕ ਆ ਖਾਲਿਸਤਾਨ ਖਾਤਰ ਸਿਆਸਤ ਕਰਨ ਦਾ। ਤੁਸੀਂ ਫੈਡਰਲਿਜ਼ਮ ਦੀ ਗੱਲ ਕਰਦੇ ਹੋ, ਤੁਹਾਨੂੰ ਹੱਕ ਆ, ਫੈਸਲਾ ਪੰਥ ਕਰ ਲੂ। ਤੁਸੀਂ ਤਾਂ ਪੰਥ ਵੱਲ ਪਿੱਠ ਕੀਤੀ ਹੋਈ ਆ ਨਾ, ਇਸੇ ਕਰਕੇ ਉਹ ਬਰੋਲਾਵਾਦੀ ਸਿਆਸਤ ਉੱਭਰ ਆਉਂਦੀ ਹੈ, ਉੱਭਰ ਆਈ ਤੁਹਾਡੇ ਸਾਹਮਣੇ। ਹੁਣ ਉਹਨਾਂ ਦਾ ਜ਼ੋਰ ਲੱਗਿਆ ਪਿਆ ਵੀ ਉਸ ਸਿਆਸਤ ਨੂੰ ਜਿਹੜੀ ਜ਼ੁਲਮ ਦੇ ਖਿਲਾਫ, ਧੱਕੇ ਦੇ ਖਿਲਾਫ ਪ੍ਰਗਟ ਹੋਈ ਆ ਦੋ ਥਾਂ ਤੇ, ਜਾਂ ਜਿਹੜੇ ਸ਼ਹੀਦ ਹੋ ਗਏ ਉਹਨਾਂ ਦੇ ਪਰਿਵਾਰਾਂ ਦੇ ਰੋਲਣ ਦੇ ਖਿਲਾਫ ਉਹਨਾਂ ਦੇ ਹਮਦਰਦੀ ਪੈਦਾ ਹੋਈ ਆ ਫਰੀਦਕੋਟ ਤੇ, ਉੱਥੇ ਸੰਗਰੂਰ ਨਹੀਂ ਪੈਦਾ ਹੋਈ। ਮਾਨ ਕੀ ਖਾਲਿਸਤਾਨ ਦੀ ਗੱਲ ਨਹੀਂ ਕਰਦਾ।
ਉਹਨੂੰ ਉਹ ਹੁਣ ਪੰਜਾਬ ਦਾ ਵਰਤਾਂਤ ਬਣਾਉਣਾ ਚਾਹੁੰਦੇ ਆ ਵੀ ਅਸੀਂ ਚਾਰੇ ਸੀਟਾਂ ਲੜਾਂਗੇ ਜਿਮਨੀ ਜੀ, ਅਸੀਂ ਐਂ ਲੜਾਂਗੇ। ਉਹਨਾਂ ਨੇ 8 ਮੈਂਬਰਾਂ ਦਾ ਪੰਥਕ ਪੈਨਲ ਵੀ ਪੇਸ਼ ਕੀਤਾ ਸੀ ਤੇ ਕੀ ਬਣਿਆ ਬਾਕੀ 6 ਦਾ? ਸਾਰੀ ਹਾਰ ਗਏ, ਬੁਰੀ ਤਰ੍ਹਾਂ ਹਾਰ ਗਏ, ਜ਼ਮਾਨਤਾਂ ਵੀ ਜ਼ਬਤ ਹੋ ਗਈਆਂ। ਸੋ ਇਸ ਕਰਕੇ ਪੰਜਾਬ ਨੂੰ, ਪੰਥ ਨੂੰ ਇੱਕ ਲੋੜ ਆ ਇੱਕ ਸਾਰਥਕ ਵਰਤਾਂਤ ਦੀ, ਸਿਆਸਤ ਦੀ। ਇਸੇ ਕਰਕੇ ਹਰ ਇੱਕ ਬੰਦਾ ਇਹ ਕਹਿੰਦਾ ਵੀ ਯਾਰ ਅਕਾਲੀ ਦਲ ਤਾਂ ਚਾਹੀਦਾ, ਲੋਕ ਵੀ ਕਹਿੰਦੇ ਨੇ, ਪਰ ਉਹ ਜਦੋਂ ਅਕਾਲੀ ਵੱਲ ਦੇਖਦੇ ਨੇ ਉਹ ਕਹਿੰਦੇ ਨਹੀਂ ਇਦੋਂ ਤਾਂ ਫਿਰ ਆਹੀ 92 ਠੀਕ ਨੇ, ਤਾਂ ਹੀ ਚੁਣੇ ਨੇ ਇਹ, ਹੋਰ ਕੀ ਆ। ਤੁਸੀਂ ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜ ਕਰਨ ਕਲੋਲਾਂ, ਕਿੰਨਾ ਕੁ ਚਿਰ ਅਸੀਂ ਸ਼ਹੀਦੀਆਂ ਪਾਈਆਂ ਜੀ, ਅਸੀਂ ਐਮਰਜੈਂਸੀ ਖਿਲਾਫ ਮੋਰਚਾ ਲਾਇਆ ਜੀ, ਫਿਰ ਇਹ ਵੀ ਦੱਸੋ ਅਸੀਂ ਗੋਡੇ ਰਗੜੇ ਜੀ 30 ਸਾਲ ਉਹਨਾਂ ਦੇ ਮੂਹਰੇ ਚੂੰ ਨਹੀਂ ਕੀਤੀ। ਸੋ ਇਸ ਕਰਕੇ ਜੰਕਚਰ ਆ ਗਿਆ, ਇੱਕ ਮੋੜ ਆ ਗਿਆ ਜਿਹਤੇ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਆ। ਹੱਲ ਇਹਦਾ ਸੰਵਾਦ ਆ, ਕੱਲੀ ਕੱਲੀ ਗਲਤੀ ਹੁਣ ਇਹ ਜਾਣੇ ਅਣਜਾਣੇ, ਜਾਣੇ ਅਣਜਾਣੇ ਕੀ ਹੁੰਦਾ ਜੀ? ਕਾਂਗਰਸ ਨਾਲ ਕਦੇ ਨਹੀਂ ਸਮਝੌਤਾ ਹੋ ਸਕਦਾ, ਭਾਜਪਾ ਨਾਲ ਸਦਾ ਸਮਝੌਤਾ ਰਹੂ, ਪਤੀ ਪਤਨੀ ਦਾ ਰਿਸ਼ਤਾ, 9 ਮਾਸ ਦਾ ਰਿਸ਼ਤਾ, ਇਹ ਅਣਜਾਣੇ 'ਚ ਹੋਈ ਗਲਤੀ ਆ। ਜੰਮੂ ਕਸ਼ਮੀਰ ਦਾ ਮਸਲਾ ਅਣਜਾਣੇ 'ਚ ਹੋਈ ਗਲਤੀ ਆ। ਖੇਤੀ ਬਿੱਲਾਂ ਦੀ ਹਮਾਇਤ ਨਾ ਸਿਰਫ ਬਣਾਉਣ ਵੇਲੇ ਕੀਤੀ, ਉਹ ਤੋਂ ਬਾਅਦ ਵੀ ਕਰਦੇ ਰਹੇ ਕਿੰਨੇ ਮਹੀਨੇ, ਇਹ ਅਣਜਾਣਪਣੇ 'ਚ ਗੱਲ ਕੀਤੀ ਆ। ਸੌਦਾ ਸਾਧ ਨੂੰ ਮਾਫੀ ਦਵਾਈ ਜਿਹੜੀ, ਇਹ ਅਣਜਾਣਪਣੇ 'ਚ ਕੀਤੀ ਆ। ਫਿਰ ਅਕਾਲ ਤਖਤ ਦੇ ਜਥੇਦਾਰ ਨੇ ਕਿੰਨੀ ਵਾਰ ਹਦਾਇਤ ਕੀਤੀ ਹੋਈ ਆ ਵੀ ਜਥੇਦਾਰਾਂ ਦੀ ਨਿਯੁਕਤੀ ਦੇ ਨਿਯਮ ਬਣਾਓ ਜਾਂ ਆਪਦਾ ਚੈਨਲ ਖੋਲ੍ਹੋ, ਉਹਦੇ ਬਾਰੇ ਪਿੱਠ ਕੀਤੀ ਹੋਈ ਹੈ, ਅਣਜਾਣਪਣੇ 'ਚ ਕੀਤੀ ਹੋਈ ਹੈ। ਸਿੱਖੀ ਦੇ ਵਿੱਚ ਜਿਹੜੇ ਕੇਂਦਰ ਸੀ ਸਾਰੇ ਮਸਲ ਕੇ ਜੇਬ 'ਚ ਪਾ ਲਏ, ਇਹਦੇ ਖਿਲਾਫ ਕਦੇ ਕੋਈ ਬੋਲੇ ਨੇ? ਆ ਜਿਹੜੇ ਅੱਡ ਜਿਹੜੇ ਹੁਣ ਅਕਾਲ ਤਖਤ ਦੇ ਜਥੇਦਾਰ ਕੋਲ ਜਾਂਦੇ ਨੇ, ਇਹਨਾਂ ਨੇ ਕਦੇ ਕਿਹਾ ਵੀ ਰਣਜੀਤ ਸਿੰਘ ਦੇ ਹੁਕਮਨਾਮੇ ਦੀ ਉਲੰਘਣਾ ਗਲਤ ਸੀ? ਕਿਉਂਕਿ ਉਦੋਂ ਸਰਕਾਰ ਸੀ, ਹਿੱਸਾ ਪੱਤੀਆਂ ਸੀ, ਵੱਡੇ ਸੂਬੇਦਾਰਾਂ ਨੇ ਵੱਡੀ ਮਾਇਆ ਇਕੱਠੀ ਕੀਤੀ, ਇਹਨਾਂ ਸਾਰਿਆਂ ਨੂੰ ਨਾਇਬ ਸੂਬੇਦਾਰ ਬਣਾਇਆ ਹੋਇਆ ਸੀ, ਇਹਨਾਂ ਨੇ ਆਪਦਾ ਕੰਮ ਕੀਤਾ। ਸੋ ਇਸ ਕਰਕੇ ਸਾਂਝ ਕਰੀਜੇ ਗੁਣਾ ਕੇਰੀ ਛੇੜ ਅਬਗਣ ਚੱਲੀਏ। ਪਹਿਲਾਂ ਸਾਂਝ ਦੇਖੋ, ਵਖਰੇਵੇਂ ਦੇਖੋ, ਦੂਰ ਕਿਵੇਂ ਹੋ ਸਕਦੇ ਨੇ ਉਹ ਦੇਖੋ, ਇਹ ਸੰਵਾਦ ਰਾਹੀਂ ਹੋਣਗੇ, ਲਲਕਾਰੇ ਮਾਰ ਕੇ ਤਾਂ ਹੱਲ ਹੋਣਾ ਨਹੀਂ। ਇਸ ਪੱਖੋਂ ਦੋਹਾਂ ਧਿਰਾਂ ਨੂੰ ਸੋਚਣ ਦੀ ਲੋੜ ਆ।
ਜੀ, ਬਹੁਤ ਸ਼ੁਕਰੀਆ ਜੀ। ਮਾਲਵਿੰਦਰ ਸਿੰਘ ਮਾਲੀ ਜੀ ਹੋਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਚਾਹੇ ਦੋ ਫਾੜ ਕਹੀਏ ਤੇ ਚਾਹੇ ਜਿੰਨੇ ਮਰਜ਼ੀ ਫਾੜ ਹੋਣ, ਲਾਈਨ ਕਿਹੜੀ ਫੜਨੀ ਹੈ ਇਸ ਦੇ ਉੱਤੇ ਫੋਕਸ ਕਰਨ ਦੀ ਲੋੜ ਹੈ, ਤਾਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਪਾਰਟੀ ਮਜ਼ਬੂਤ ਹੋ ਸਕਦੀ ਹੈ, ਨਹੀਂ ਤਾਂ ਗੱਲਾਂ ਜਿੰਨੀਆਂ ਮਰਜ਼ੀ ਕਰ ਲਓ। ਦੇਖਦੇ ਹਾਂ ਇਸ ਦੇ ਉੱਤੇ ਪਹਿਰਾ ਕੌਣ-ਕੌਣ ਦਿੰਦਾ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.